ਸਰ ਮੈਂ ਨਹੀਂ ਵੇਖਿਆ ਆ ਜਦੋਂ ਬੱਚੇ ਆਏ ਆ ਨਾ ਤੇ ਸਾਰੇ ਬੱਚੇ ਇਕੱਠੇ ਹੋ ਗਏ ਮੈਂ ਤੇ ਚੜ ਨਹੀਂ ਸਕਦਾ ਪੌੜੀ ਤੇ ਨਾ ਉੱਧਰੋਂ ਵੀ ਚੜਨ ਹੱਲ ਨਹੀਂ ਆਸ ਵੀਰੇ ਚੱਲਦੇ ਜਾਂਦੇ ਜੱਟ ਨੇ ਜਦ ਤੱਕ ਰਾਤ ਤੱਕ ਵੀ ਉਹ ਤੇਰੇ ਛੇਵਰੇ ਤੇ ਰਾਤ ਨੂੰ ਛੇਵਰੇ ਚਾਬੀਆਂ ਮਿਸਰਲ ਨਹੀਂ ਕਰ ਸਕਦਾ ਤੇਰੇ ਮੈਂ ਆਂਕੇ ਤੇ ਵਜਾ ਮਾਰੀ ਨਾ ਵਾਪੋ ਵਾਪੋ ਤੇ ਨਾਮ ਮੇਥਾ ਚੜਿਆ ਗਿਆ ਫਿਰ ਉਹ ਦੋਨੋਂ 8 ਵਜੇ ਬੱਚੇ ਆ ਗਏ ਸਾਰੇ ਸਕੂਲ ਦੇ ਗੱਡੀਆਂ ਆ ਗਈਆਂ ਆਹੋ ਤੇ ਇਹ ਉਹ ਗੱਡੀਆਂ ਸਾਡੇ ਉਧਰ ਹੀ ਖਲੋ ਰਹੀਆਂ ਇਹਦੇ ਕੋਈ ਨਹੀਂ ਆਇਆ ਗੇਟ ਨਹੀਂ ਖੁੱਲਾ ਤਾਂ ਗੇਟ ਨਹੀਂ ਖੁੱਲਾ ਤਾਂ ਕਰਕੇ ਫਿਰ ਪਤਾ ਕਿਤਰਾ ਲਗਾ ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ ਇਹ ਸਾਰੇ ਫਿਰ ਚੜੇ ਮੁਰਤੋਂ ਦੀ ਚੜ ਕੇ ਹੀ ਥੁੰਦੀ ਤੇ ਫਿਰ ਇਹਨਾਂ ਵੇਖਿਆ ਵੀ ਇਹ ਜਦੋਂ ਰਾਹ ਕੋਤੇ ਸਾਹਮਣੇ ਸੀਸਾਈ ਦੇ ਨਾਲ ਜਦੋਂ ਆਣ ਕੇ ਤੇ ਉੱਪਰ ਲਟਕਣ ਡਿਆ ਸੀ ਹਾਂਜੀ ਲਟਕਣ ਡਿਆ ਸੀ ਆਹੋ ਇਹੋ ਹੀ ਅੱਖਰ ਦੱਸਣ ਦੇ ਮੈਨੂੰ ਤੋਂ ਪਤਾ ਨਹੀਂ ਸੱਚੀ ਕੀ ਗੱਲ ਹੋਈ ਸੀ ਸਰਸਵੇਰੇ ਅਹੀਂ ਤੇ ਆਪਣੇ ਟਾਈਮ ਨਾਲ ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਹਨਾ ਤੇ ਸਰ ਉਹ ਵੇਖ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਦਾ ਵੀ ਸਾਰਾ ਬਾਹਰ ਹੀ ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਦੇ ਨਹੀਂ ਵੀ ਉਹ ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ ਕੀ ਨਹੀਂ ਆ ਫਰ ਇਤਨਾ ਨਹੀਂ ਆਣ ਕੇ ਫਿਰ ਇਥੋਂ ਸਾਹਮਣੇ ਵੇਖਿਆ ਤਾਂ ਸਾਹਮਣੇ ਇਹੀ ਕਿ ਉਹਨਾਂ ਦੀ ਬੋਡੀ ਲੰਮਕਦੀ ਪਈ ਸੀ ਤਾਂ ਮੈਂ ਨਾਲ ਫਿਰ ਕਿਹਾ ਕਿ ਉਹਨਾਂ ਦਾ ਮਾਲ ਲੈ ਚੁੱਕੇ ਹਨ ਉਹਨਾਂ ਦੇ ਗੱਲ ਤੇ ਪਰਨਾ ਪਿਆ ਸੀ ਜਿਸ ਤਰ੍ਹਾਂ ਤੁਸੀਂ ਵੇਖਿਆ ਜਰ ਰਹੇਂ ਵੇਖਿਆ ਸਾਰੇ ਇਹੋ ਕੁਛ ਹੋਇਆ ਸਰਕਾਰ ਗਈ ਮੰਗ ਕੋਈ ਸਾਡੀ ਹੈਲਪ ਹਾਂਜੀ ਮੇਰਾ ਪਤੀ ਹੀ ਹੋ ਚੰਗਾ ਭਲਾ ਕਰੋਂ ਆਇਆ ਵਾ 5:30 ਵਜੇ ਆ ਗਿਆ ਰੋਟੀ ਪਾਣੀ ਖਾ ਕੇ ਰੋਟੀ ਇਹਨੇ ਖਾਧੀ ਆ ਚਾਹ ਪੀਤੀ ਇਹਨੇ ਤੇ ਸਹੀ ਸਲਾਮਤ ਰਾਇ 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ ਰਾਤ ਰਾਤ ਸਾਡੇ 9:30 ਵਜੇ ਨਾਲ ਗੱਲ ਹੋਈ ਉਹਦੀ ਫਿਰ ਕੋ ਗੱਲ ਨਹੀਂ ਹੈ ਸਾਰੇ ਸਾਡੇ ਸਾਹ ਤੇ ਤਾਂ ਗੱਡੀ ਕਿਤੇ ਰਹੀ ਇਹਨੂੰ ਕਿ ਉਹ ਆ ਜਾਂਦਾ ਉਹ ਆਇਆ ਨਹੀਂ ਆ ਬਾਕੀ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਸਕੂਲ ਵਾਲਾ ਕੋਈ ਹਿਸਾਬ ਨਾਲ ਉਹ ਹੀੰਦਾ ਜ਼ਿੰਮੇਵਾਰ ਆ ਉਹ ਹੀ ਜ਼ਿੰਮੇਵਾਰ ਆ ਸਕੂਲ ਵਾਲੇ ਕਿ ਘਰੋਂ ਦੇ ਚੰਗਾ ਭਲਾ ਡਿਊਟੀ ਆਇਆ ਉਹ ਉਹਨਾਂ ਡਿਊਟੀ ਹੀ ਉਹ ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਘਰ ਪੇ ਹੋਇਆ ਤੇ ਸਾਰੀ ਜ਼ਿੰਮੇਵਾਰੀ ਦੋ ਵੀ ਇਹ ਸਕੂਲ ਵਾਲਿਆਂ ਦਾ ਹੀ ਹੋਇਆ ਬਾਕੀ ਇਹ ਕਿ ਹੈਲਪ ਕੀਤੀ ਜਾ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ ਡਿਊਟੀ ਤੇ ਆਉਂਦੀ ਡਿਊਟੀ ਆਏ ਨੇ ਭਾਜੀ ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ ਕੈਮਰੇ ਚੈੱਕ ਕਰ ਰਹੇ ਪਏ ਆ ਜੋ ਵੀ ਅੱਗੇ ਕਾਰਵਾਈ ਬੰਦੀ ਆਪ ਹੈਲਪ ਕਰੋ ਪੰਜ ਕੋਜੇ ਸਾਢੇ 6 ਵਜੇ ਆ ਗਏ ਹਮ ਉਹ ਸਿੱਧਰਾ ਪਤਾ ਲੱਗ ਗਿਆ ਅੱਜ ਚਾਂਸ ਇਹ ਤਾਂ ਹੋਣ ਗਿਆ ਫੋਨ ਗਿਆ ਮੈਂ ਅੱਜ ਕੀ ਗੱਲ ਹੋਈ ਯਸ ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਸੇ ਭਨੇ ਵੀ ਮੇਰੀ ਨੇ ਫੋਨ ਕੀਤਾ ਕਿ ਮੰਮਾ ਇਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ ਤੇ ਆਪਾਂ ਇੱਥੇ ਆ ਗਏ ਤਾਂ ਬੋਕੇ ਦੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਨਦੀਆਂ ਤੇ ਪਰਨਾ ਗਾਲਚ ਵਿੱਚ ਲੇਟਿਆ ਹੈ ਤੈਨੂੰ ਕੋਈ ਫਾਲ ਹੈ ਨਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ ਇਹ ਹੱਤਿਆ ਕੀਤੀ ਗਈ ਹੈ ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ ਸਾਡੇ ਜੀਜਾ ਹੀ ਲੱਗਦੇ ਹਾਂਜੀ ਮੇਰੇ ਜੀਜਾ ਹੀ ਲੱਗਦੇ ਆ ਤੇ ਸਰਕਾਰ ਕੋ ਮੰਗ ਕਰਦੇ ਆ ਕਿ ਇਨਸਾਫ ਮਿਲੇ ਧੀਆ ਨੇ ਛੋਟੀਆਂ ਕਿੰਨੇ ਬੱਚੇ ਆ ਇਹ ਤਿੰਨ ਬੱਚੇ ਆ ਦੋ ਗੁੱਡੀਆਂ ਜੇ ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ ਉਹ ਜੇ ਪਰਦਾ ਪਿਆ 8 ਮਹੀਨਾ ਵਿੱਚ ਤੇ ਇਹ ਗੱਲ ਬਿਆਨ ਹਾਂਜੀ ਪਾਜੀ ਇਹ ਫੋਨ ਆਇਆ ਸੀ ਸਵੇਰੇ ਕਿਸੇ ਦਾ ਸਕੂਲ ਦੇ ਲਈ ਆਪਣੀ ਡਿਊਟੀ ਤੇ ਆਏ ਸੀ ਕੱਲ ਪੰਜ ਸਾਢੇ ਪੰਜ 6 ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ ਘਰੋਂ ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਉਹ ਤੇ ਸਵੇਰੇ ਫੋਨ ਆਇਆ ਤਾਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹ ਲਿ ਲਿਆ ਤੇ ਜਦੋਂ ਓਨਲੀ سپورਟ ਇੱਥੇ ਆ ਕੇ ਦੇਖਿਆ ਗਿਆ ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ ਕੋਈ ਫਾਹ ਵਾਲਾ ਮਸਲਾ ਨਹੀਂ ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ ਹੈਲਪ ਕੀਤੀ ਜਾਵੇ ਬਸ ਇਹ ਹੀ ਮੰਗੇ ਬਾਕੀ ਹੋਰ ਕੋਈ ਕਿਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੈ ਪਤਾ ਨਹੀਂ ਅਸੀਂ ਤੇ 8 8:30 ਵਜੇ ਸਕੂਲ ਆਏ ਆ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਸਾਨੂੰ ਕਹਿੰਦੇ ਇੱਥੇ ਖਲੋਜੋ ਅਸੀਂ ਇੱਥੇ ਖਲੋਗੇ ਉਹ ਗਾੜੀ ਜਾਣੀ ਨਹੀਂ ਦਿੱਤਾ ਮੈਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਰ ਡੱਡ ਉਹ ਅੰਕਲ ਗਏ ਕੋਈ ਅੰਦਰ ਫਿਰ ਬਾਅਦ ਵਿੱਚ ਪਤਾ ਲੱਗਾ ਸਾਨੂੰ ਮੈਂ ਪਰੇਸ਼ਾਨ ਹਿੰਦਾ ਸੀਗਾ ਪਤਾ ਨਹੀਂ ਹਣ ਮੈਂ ਤਾਂ ਪਹਿਲੀ ਵਾਰੀ ਵੇਖਿਆ ਉਹਨਾਂ ਨੂੰ ਮੈਂ ਤਾਂ ਹਾਂਜੀ ਸਰ ਸਕੂਲ ਚ ਘਟਨਾ ਵਾਪਰੀ ਆ ਸਕੂਲ ਚ ਵਜੇ ਆ ਕਿ ਜਿਹੜਾ ਬੰਦਾ ਸਾਡੇ ਕੋਲ ਲੱਗਾ ਪਿਛਲੇ 2 2.5 ਸਾਲ ਤੋਂ ਲੱਗਾ ਇਹ ਅੱਛਾ ਜੀ ਤੇ ਹੁਣ ਸਵੇਰੇ ਆਏ ਆ ਤੇ ਉਹ ਕੈਮਰੇ ਸਾਰੇ ਚੈੱਕ ਕੀਤੇ ਅੱਛਾ ਜੀ ਤੇ ਉਹ ਰਸੂਖੜ ਨੇ ਕੀਤਾ ਕੈਮਰੇ ਕੋ ਬੰਦਾ ਅੰਦਰ ਆਂਦਾ ਬਾਹਰ ਆਂਦਾ ਕੋਈ ਨਿਹਰ ਨਹੀਂ ਆ ਠੀਕ ਤੇ ਜਿੱਥੇ ਉਹਨੇ ਕੀਤਾ ਉਹਦੇ ਕੋਈ ਚੀਜ਼ ਵੀ ਨਹੀਂ ਹਿੱਲੀ ਹੋਈ ਜੀ ਜੀ ਉਹ ਸਾਰਾ ਕੁਝ ਆਪਣੇ ਟਿਕਾਣੇ ਤੇ ਪਿਆ ਹਾਂ ਤੇ ਉਹ ਜਿਹੜੀ ਸਕੂਲ ਦੀ ਜਿਹੜਾ ਕਮਰੇ ਦਾ ਬੰਨੀ ਬਣੀ ਬੰਨੀ ਦੇ ਖਲੋਕੇ ਤੇ ਉਹਨੇ ਬਾਨੇ ਦੇ ਥੱਲੇ ਝਾਲ ਮਰੀ ਜੀ ਸੂਸਾਈਡ ਹੋਇਆ ਬਾਕੀ ਜੇ ਕੋਈ ਸੂਸਾਈਡ ਦਾ ਹੁਣ ਕਿਉਂ ਹੋਇਆ ਹੈ ਜਿਉਂ ਉਹ ਤੁਹਾਨੂੰ ਘਰ ਦੇ ਦੱਸਾਂਗੇ ਘਰ 'ਚ ਕੋਈ ਕੋਈ ਮੈਂਬਰ ਨੇ ਕਾਜ਼ ਕੀਤਾ ਕਿ ਸਕੂਲ ਬਣਾ ਨੂੰ ਕਾਫੀ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਸਕੂਲ ਦੇ ਪ੍ਰਿੰਸੀਪਲ ਵੱਲੋਂ ਜਿਹੜੇ ਤੰਗ ਪ੍ਰੇਸ਼ਾਨ ਕੀਤਾ ਜੀ ਉਹਦੀ ਵਜ੍ਹਾ ਕਰਕੇ ਨਾ ਸੋਸਾਇਟੀ ਤਾਂ ਨਹੀਂ ਟਾਈਮ ਨਾਲ ਰਿਵਰ ਕਈ ਉਹਨਾਂ ਕਹਿੰਦੇ ਉਹ ਤੇ ਭਾਈ ਉਹ ਜਿਹੜੀ ਤਰ੍ਹਾਂ ਮਿਲੀ ਜਿਹੜੀ ਤਰੀ ਨੂੰ ਮਿਲਦੀ ਉਹ ਤੇ ਡੇਟ ਲਿਖੀ ਹੁੰਦੀ ਹੈ ਉਹ ਪਤਾ ਲੱਗੇਗਾ ਨਾਲੇ ਤੁਹਾਨੂੰ ਜਿਹੜੀ ਤਨਖਾਹ ਹੈ ਸਿੱਧੇ ਅਕਾਊਂਟ ਚ ਜਾਂਦੀ ਉਹ ਬੈਂਕ 'ਚ ਆਪਣੇ ਪਾ ਦਿੰਦਾ ਹੋਰ ਉਹ ਕਹਿ ਰਹੇ ਕਿ ਤੰਗ ਪੁਲਿਸ ਵੀ 来 ਗਈ ਕੋਲ ਪੁਲਿਸ ਚੈੱਕ ਕਰ ਲੈਗੀ ਨਹੀਂ ਤੁਸੀਂ ਨਹੀਂ ਪੁਲਿਸ ਤਸਵੀਜ ਕਰੇਗੀ ਨਾ ਕਿ ਉਹ ਤਲਹਾ ਘਰ ਦੇਣਾ ਤਾਂ ਹੁਣ ਕਹਿਣਾ ਕਹਿਣਾ ਜਿੰਨੇ ਬੰਦਾ ਜਨ ਮਰੇ ਕੋਈ ਨਾ ਕੋਈ ਡਰਾਮਾ ਤਾਂ ਕਰਨਾ ਹੀ ਕਰਨਾ ਉਹ ਕੀ ਬਤਾ ਘਰੋਂ ਪਰੇਸ਼ਾਨ ਹੈ ਸਾਡੇ ਕੋ ਪਰੇਸ਼ਾਨ ਹੋ ਤੋ ਬਜ ਪਤਾ ਲੱਗੇ ਨਹੀਂ ਘਰ ਵਾਲਿਆਂ ਦੀ ਡਰਾਮਾ ਨਹੀਂ ਨਹੀਂ ਭਾਜੀ ਹੁਣ ਜਿਹੜੇ ਭਾਜੀ ਹੋ ਸਦਾ ਨਾ ਹੋ ਸਦਾ ਘਰੋਂ ਘਰੋਂ ਕੋ ਪਰੇਸ਼ਾਨ ਹੋਇਆ ਹੋਵੇ ਉਹ ਨਾ ਹੀ ਪਰੇਸ਼ਾਨ ਹੋਇਆ ਹੈ ਸਾਡੇ ਕੋ 2.5 ਸਾਲ ਤੋਂ ਲੱਗਾ ਹੈ ਜੇ ਉਹ ਪਰੇਸ਼ਾਨ ਹੁੰਦਾ ਸਾਡੇ ਕੋ ਕੰਮ ਤਾਂ ਹੀ ਨਾ ਆਉਂਦਾ ਜੋ ਬੋਧਾ ਪਰੇਸ਼ਾਨ ਹੁੰਦਾ ਸੜਕੋ ਕੰਮ ਤਾਂ ਹੀ ਨਾ ਆਉਂਦਾ ਕੰਮ ਛੱਡ ਦਿੰਦਾ ਕੰਮ ਦੇ ਕੋਈ ਕਮੀ ਹੋਣਾ ਦੁਨੀਆ 'ਚ ਵੀ ਤੇ ਬੋਧਾ ਪਰੇਸ਼ਾਨ ਹੁੰਦਾ ਕੰਮ ਦੇਸ਼ ਕੰਮ ਛੱਡ ਦਿੰਦਾ ਸੂਸਾਈਡ ਕਰਨਾ ਕੋਈ ਕਈਆਂ ਦੇ ਰੋਜੀ ਰੋਟੀ ਦਾ ਸਵਾਲ ਹੁੰਦਾ ਨਾ ਨਹੀਂ ਕੰਮ ਮਿਲਦਾ ਕਿਹਦੇ ਹੋ ਉਹ ਭਾਜੀ ਮੇਰੀ ਗੱਲ ਹਾਂ ਕੰਮ ਨਾ ਮਿਲਣਾ ਤੇ ਸੂਸਾਈਡ ਕਰਨਾ ਕਿ ਬੜੀ ਬਿੜ ਹੁਣ ਉਹਦੀ ਜੇਬ ਦੇ ਵਿੱਚ 1500 ਰੁਪਏ ਪੁਲਿਸ ਨੇ ਚੈੱਕ ਕੀਤਾ ਨਿਕਲੇ ਜੀ ਜੀ ਉਹ ਹੁਣ ਹੈਗਾ ਕਿਸੇ ਦੇ ਕਿਸੇ ਕੋਈ ਪੈਸੇ ਨਹੀਂ ਸੀ ਇਹ ਜਾਂ ਕੋਈ ਹੋਰ ਚੱਕੇ ਲੋ 1500 ਰੁਪਏ ਦੀ ਜੇਬ 'ਚ ਪਿਆ ਸੀ ਉਹ ਬੋਲਦ ਨੇ ਚੈੱਕ ਕੀਤਾ ਵੀ ਨਹੀਂ ਇਹ ਕੰਮ ਨਹੀਂ ਹੋ ਸਕਦਾ ਵੀ 1500 ਰੁਪਏ ਨਹੀਂ ਨਹੀਂ ਤੁਸੀਂ ਕਹਿੰਦੇ ਬਈ ਨਾ ਕਿ بڑا ਹੱਥ ਕੁ ਪਰਚਾਣਾ ਨਹੀਂ ਨਹੀਂ ਤਾਰੇ ਘਰ ਦੇ ਕਹਿ ਰਹੇ ਘਰ ਦੇ ਕਹਿ ਰਹੇ ਉਹਦੀ ਘਰ ਦੇ ਨਾਲ ਗੱਲ ਕਰ ਲੈਣੇ ਬਿਠਾ ਕੇ ਗੱਲ ਕਰ ਲਾਂਗੇ ਪੁੱਛ ਲਾਂਗੇ ਕੀ ਕਰਨ ਉਹ ਮੈਂ ਪ੍ਰਿੰਸੀਪਲ ਵੱਲੋਂ ਜਿਹੜਾ ਟੌਰਚਰ ਕੀਤਾ ਜਾਂਦਾ ਪ੍ਰਿੰਸੀਪਲ ਵੱਲੋਂ ਅਸੀਂ ਉਹ ਸੀਓ ਜਿਹੜੀ ਬਾਕੀ ਸਟਾਫ ਹੈ ਉਹਨੂੰ ਪੁੱਛ ਲਾਂਗੇ ਪੁੱਛਗਿਸ਼ ਕਰ ਲਾਂਗੇ ਕਿ ਟੌਰਚਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਇਹ ਸਟਾਫ ਹੀ ਤਾਂ ਦੱਸੇਗਾ ਹੀ ਨਾ ਕੁਝ ਕਿਨੂੰ ਕੁਝ ਕਰਦਾ ਹੀ ਕਿ ਨਹੀਂ ਕਰਦਾ ਹੀ ਬਾਕੀ ਜੇ ਟੌਰਚਰ ਕੋਈ ਸਾਰਿਆਂ ਨੂੰ ਕਰਨਗੇ ਨਾਲੇ ਇਹਦੀ ਡਿਊਟੀ ਆਂਦੀ ਰਾਤੀ 7 ਵਜੇ ਤਿੰਸੀਬੋ ਦੇ ਢਾਈ ਵਿੱਚ ਚਲ ਜਾਂਦੀ ਐ ਤੋਂ ਉਹਦੇ ਵਿੱਚ ਵੀ ਕਦੀ ਸਕੂਲ ਵਾਲਿਆਂ ਨਾਲ ਸੰਝਾ ਕੀਤਾ ਹੋਵੇ ਪਰ ਮੈਨੂੰ ਆਹ ਦੋਖਿਆ ਕਿਸੇ ਕੋਲ ਵੀ ਹੋਣੀ ਗੱਲ ਨਹੀਂ ਕੋਈ ਗੱਲ ਨਹੀਂ ਕੀਤੀ ਬੰਦਾ ਖੁਸ਼ੀ ਨਾਲ ਤਾਂ ਕਰਦਾ ਪਰ ਜੇ ਹੁਣ ਉਹ ਕਰਦਾ ਹੈ ਉਹ ਵੀ ਪਤਾ ਕੀਤਾ ਜਾਏਗਾ ਕਿ ਘਰ 'ਚ ਕੋਈ ਪ੍ਰੋਬਲਮ ਦੇਣੀਗੀ ਨਹੀਂ ਸਾਰਾ ਉਹ ਸਕੂਲ ਦੇ ਅੰਦਰ ਮਰਿਆ ਸਾਰਾ ਮੱਡਾ ਸਕੂਲ ਹੋਂਣਾ ਨਾ ਆਏ ਨਾ ਉਹਦਾ ਘਰੋਂ ਕੋਈ ਮੁਸ਼ਕਲ ਹੋਈ ਹੋਵੇ ਤੇ ਨਾ ਕੋਈ ਉਹਦਾ ਮੈਂ ਤੇ ਇਕੱਲਾ ਰਤੀ ਰਹਿੰਦਾ ਮੈਂ ਕਰ ਲੈਣਾ ਉਹਦਾ ਘਰ ਇਕੱਲਾ ਨਹੀਂ ਰਹਿੰਦਾ ਤੇ ਘਰ ਬੰਦਾ ਉਹ ਐਕਸ਼ਨ ਨਹੀਂ ਲੈਂਦਾ ਉਹ ਇਥੇ ਰਾਤੀ ਇਕੱਲਾ ਰਹਿੰਦਾ ਸੀ ਹੁਣ ਉਹ ਤਾਂ ਘਰ ਦੇ ਕੋਈ ਪਤਾ ਕੀਤਾ ਜਾਏਗਾ ਕਿ ਘਰੋਂ ਕੋਈ ਪ੍ਰੋਬਲਮ ਹੈ ਉਹਨੋਂ ਜਿਹੜੇ ਘਰ ਦੇ ਜਿਹੜੇ ਆਏ ਨੇ ਹੁਣ ਉਹ ਪੁੱਛ ਲੈਣੇ ਕੀ ਹੋਇਆ ਚੱਕਰ ਇਹਦੀ ਸੱਟ ਦੇ ਕੋਲ ਸੀਸੀਟੀਵੀ ਹੈਗੀ ਆ ਉਹ ਦੇਖ ਲੈਣਗੇ ਜੀ ਪੁੱਛਣ ਦੇ ਲੈਣਗੇ ਜਮਾ ਕਰਾਉਣਗੇ ਹੈਗੀ ਪੁੱਛਣ ਦੇ ਗਿਲੇਂਦਰ ਕੋਈ ਨਹੀਂ ਆਇਆ ਨਾ ਕੋ ਬਾਹਰ ਗਿਆ ਰਾਤੀ ਸਾਢੇ 11 ਪਿਸ਼ਾਬ ਕਰਨ ਉੱਠਿਆ ਬਸ ਉਸ ਤੋਂ ਬਾਅਦ ਬਾਰੀ ਨਹੀਂ ਆਇਆ ਅੱਛਾ ਅੰਦਰ ਹੀ ਹੁੰਦਾ ਹੈ ਅੰਦਰ ਹੀ ਹੁੰਦਾ ਮੈਂ ਸਾਬਨਸਰਟ ਥਾਣਾ ਫਤਿਹਗੜ ਚੂੜੀਆਂ ਤੋਂ ਆਇਆ ਇੱਥੇ ਪਤਾ ਲੱਗਾ ਜੀ ਸਾਨੂੰ ਸਵੇਰੇ ਫੋਨ ਆਇਆ ਸੀ ਇੱਕ ਡੈੱਡ ਬੋਡੀ ਆਇਆ ਇੱਥੇ ਸਕੂਲ ਦੇ ਵਿੱਚ ਉਹਨੇ ਫਾ ਲਿਆ ਉੱਥੇ ਮੌਕੇ ਤੇ ਆਇਆ ਵੇਖਿਆ ਵਾ ਉਹਨਾਂ ਨੇ ਚੈੱਕ ਕਰਕੇ ਜੋ ਵੀ ਹਾਲਾਤ ਹੋਣ ਆਸਰੇ ਮਟਰ ਪਿਆ ਕਿ ਖੁਦਕੁਸ਼ੀ ਹੈ ਪਹਿਲਾ ਲਜੇ ਤੇ ਨਹੀਂ ਕੋਈ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਅਜੇ ਤੇ ਪਤਾ ਲੱਗਣ ਰਿਹਾ ਉਹਨੇ ਫਾਹ ਲਿਆ ਵਾ ਇਹ ਨਹੀਂ ਪਤਾ ਕਰਦੇ ਆ ਬਾਕੀ ਕਿ ਕੀ ਕਿਹੜੀ ਗੱਲੋਂ ਲਿਆ ਫਾਹ ਜਾਂ ਫਾਹ ਲਿਆ ਜਾਂ ਕਿਸੇ ਨੇ ਮਾਰਿਆ ਇਹ ਬਾਅਦ ਸੱਟ ਕੋਈ ਨਹੀਂ ਗਈ ਵੇਹੇ ਉੱਤੇ ਬਾਕੀ ਕਲੀਅਰ ਕਰ ਲੈਨੇ ਜੋ ਵੀ ਹੋਊਗਾ ਉਸਦਾ ਹੁਣਾਂ ਕਾਰਜ ਕੀਤਾ ਜਾਵੇਗਾ